ਕਿ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਅੱਜ ਵੀ ਸਰਕਾਰ ਦੇ ਨਾਲ ਹੈ ਮੈਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੀ ਹਾਂ ਮੇਰੀ ਆਵਾਜ਼ ਸੁਣਦੇ ਹੋਣਗੇ ਲੋਕੀ ਤੁਹਾਡੀ ਜ਼ਿੰਮੇਵਾਰੀ ਕੀ ਹੈ ਥਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ ਲੋਕਾਂ ਦੀ ਰੱਖਿਆ ਕਰਨੀ ਹੈ ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ ਤੋਂ ਕਸੀਟ ਕੇ ਲਜਾਣਾ ਨਹੀਂ ਹੁੰਦਾ ਬਾਈ ਜੀ ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹਣੀ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿਸੇ ਪ੍ਰਕਾਰ ਦਾ ਕੋਈ ਤਸ਼ੱਦਦ ਆਪ ਦੇ ਕਿਸੇ ਬੰਦੇ ਤੇ ਹੋਣ ਨਹੀਂ ਦਿਉਂਦੀ ਕੁਝ ਵੀ ਹੋ ਜਾਏ ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪਵੇ ਜੇ ਇਹਨਾਂ ਦਾ ੱਤਕਾ ਨਾ ਛੱਲਿਆ ਤੇ ਨਾ ਛੱਲਾਂਗੇ ਸਾਨੂੰ ਜੋ ਮਰਜ਼ੀ ਕਰਨਾ ਪਵੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ ਕਾਂਗਰਸ ਤੇ ਵਰਕਰ ਜਿੰਨੀਆਂ ਜਿੱਥੇ ਪਹੁੰਚੇ ਹੋਈ ਹੈ ਤੁਸੀਂ ਜਿੰਨੇ ਵੀ ਮੇਰੇ ਭਰਾ ਇੱਥੇ ਆਏ ਹੋ ਇਹ ਸਾਡੇ ਤੇ ਪਹਿਲੀ ਵਾਰੀ ੱਤਕਾ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੋਇਆ ਕਰਦੇ ਸੀ ਨਾ ਧਰਨੀ ਉਦੋਂ ਵੀ ਆ ਪੈ ਹੀ ਲਾਉਂਦੇ ਸੀ ਤੇ ਆਪ ਦਾ ਹੱਕ ਉਦੋਂ ਵੀ ਲਿਆਜ ਪਹਿਲੀ ਵਾਰ ਨਹੀਂ ਹੋਇਆ ਸਾਡੇ ਨਾਲ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹਣੀ ਹੈ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇ ਕਾਤੋਂ ਤੇ ਜੇ ਕੰਮ ਦਾ ਨਹੀਂ ਪਤਾ ਤਾਂ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਆ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹ ਮੰਤੀ ਕਾਰਵਾਈ ਕੀਤੀ ਜਾਵੇ ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ ਢਿੱਲ ਵਰਤੂਗੀ ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਹੋਂਦ ਸਰਕਾਰ ਦੇ ਹੋਂਦ ਸਾਰੀ ਕਾਂਗਰਸ ਪਾਰਟੀ ਕਰ ਨਾਲ ਉਹ ਵੀ ਕਿਸੇ ਆਪ ਦਾ ਵਾਅਦਾ ਹੱਥ ਲਾ ਕੇ ਰਹਾ ਨਹੀਂ ਪਾ ਜੀ ਅਮਰਦਾਏ ਜਿੰਦਾਬਾਦ ਲੋਕਤੰਤਰ ਦਾ ਦੀਵਾਲੀ ਵਾਲੀ ਰਾਤ ਕੁਮਾਰੀ ਸਿੱਤੀ ਸੀ ਕੀ ਕਾਰਨ ਸੀ ਇੱਕ ਬੰਦਾ ਆਪਣੀ ਦੁਕਾਨ ਚਲਾ ਰਿਹਾ ਦੀਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ ਉਹਨ ਨੂੰ ਦੀ ਦੁਕਾਨ ਤੋਂ ਕਸੀਟ ਕੇ ਚੌਂਕੀ ਥਾਣੇ ਚ ਲਗਾਇਆ ਉਹਨੂੰ ਪੁੱਤਿਆ ਉਹਦਾ ਬੁਰਾ ਹਾਲ ਕਰਦਾ ਸਾਰੀ ਉਹਦੀ ਬੋਡੀ ਤੇ ਲਸਾਂ ਬਾਤੀਆਂ ਤੇ ਅੱਜ ਸਾਨੂੰ ਧਮਕੀਆਂ ਦਿੰਦੇ ਆ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੈਂ ਸਾਰੀ ਜਿੰਨੀ ਸੰਗਤ ਇੱਥੇ ਇਕੱਠੀ ਹੋਈ ਹੈ ਮੈਂ ਸਭ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਸਾਰੇ ਇੱਕ ਇੱਕ ਹੱਦ ਦੇ ਭਰਾ ਨੂੰ ਵਿਸ਼ਵਾਸ ਹੋਣੀ ਹੈ ਇਹ ਜੋ ਮਰਜ਼ੀ ਕਹੇ ਜੋ ਮਰਜ਼ੀ ਕਹੇ ਅਸੀਂ ਇਨਸਾਫ ਲੈ ਕੇ ਆਜਾਂਗੇ ਸਰਕਾਰ ਨੂੰ ਤੇ ਪੁਲਿਸ ਵਿਭਾਗ ਨੂੰ ਮੇਰੀ ਆਵਾਜ਼ ਸੁਣ ਰਹੇ ਹੋਣਗੇ ਲੋਕ ਨੂੰ 2 ਦਿਨ ਦਾ ਟਾਈਮ ਦਿੰਨੇ ਹੈ ਪੁਲਿਸ ਵਿਭਾਗ ਨੂੰ ਤੇ ਸਰਕਾਰ ਨੂੰ ਭਾਈ

ਇਹ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਸਿਰਫ 2 ਦਿਨਾਂ ਦਾ ਟਾਈਮ ਆ ਪਈ ਆਕਾ ਵਿਚਾਰ ਕਰ ਲੋ ਨਹੀਂ ਤਾਂ ਇਹਦਾ ਹਰਜਾਨਾ ਭੁਗਤਣਾ ਪਊਗਾ ਮੈਂ ਸਾਰੀ ਸੰਗਤ ਦੇ ਵਿੱਚ ਖੜਕੇ ਇਹ ਬੇਨਤੀ ਕਰ ਰਹੀ ਆ ਅੱਜ ਪਿਆਰ ਨਾਲ ਕਹਿ ਰਹੇ ਆ 2 ਦਿਨ ਅੱਕੇ ਮੰਗੇ ਭੈਣ ਜੀ 2 ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਆ ਜੇ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੇ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉਲਟ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖ ਕੋਈ ਨਹੀਂ ਮਿਲਿਆ ਇਹ ਦੋਧਾ ਚੁੰਕੀ ਵਾਲਿਆਂ ਨੇ ਕੀਤਾ ਭਾਈ ਅਸਦਾ ਵਿਚਾਰ ਕਰ ਲੋ ਆਵਾਜ਼ ਸੁਣ ਰਹੀ ਹੋਣਗੇ ਆਪਕਾ ਖਲੀ ਭਾਤੀ ਵਿਚਾਰ ਕਰ ਲੋ ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂ ਗਾ ਇਹ ਪਹਿਲਾ ਧਰਨਾ ਨਹੀਂ ਗਾ ਔਰ ਅਸੀਂ ਇਦਾਂ ਦੇ ਧਰਨੇ ਲਾਉਣਾ ਵੀ ਜਾਣਦੇ ਆ ਤੇ ਆਪ ਦਾ ਹੱਕ ਲੈਣਾ ਵੀ ਜਾਣਦੇ ਆ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗੀ ਕਿ ਆਪਾਂ ਦੋ ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ ਤੁਹਾਡੀ ਨਾਲ ਮੈਂ ਤੁਕੀ ਬੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪ ਦਾ ਸੱਚ ਆਪ ਦਾ ਹੱਕ ਆਪ ਦਾ ਨਿਆਂ ਲੈ ਕੇ ਹਟਾ ਕੇ ਮੇਰਾ ਤੁਹਾਡੇ ਨਾਲ ਵਾਅਦਾ ਹੈ ਆਹ ਸਾਰੀ ਸੰਗਤਾਂ ਇੱਥੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ ਗਗਨ ਦਾ ਗਗਨ ਵਸਤੇ ਨਿਆ ਅਸੀਂ ਇਕੱਲੇ ਗਗਨ ਵਸਤੇ ਨਹੀਂ ਲੈਣਾ ਅਸੀਂ ਆਪਣੇ ਸਾਰੇ ਵਸਤੇ ਲੈਣਾ ਇਸ ਸਾਡੇ ਸਾਰਿਆਂ ਨਾਲ ਧੱਕਾ ਹੋਇਆ ਇਕੱਲੇ ਗਗਨ ਨਾਲ ਨਹੀਂ ਹੋਇਆ ਤੁਹਾਡੀ ਸਪਨਲ ਵਾਦੇ ਮੈਂ ਤੇ ਰਾਜਾ ਜੀ ਬੰਦਾ ਨਿਆ ਕਰਾ ਕੇ ਹਟਾਂਗੇ ਸਦਾ ਸਾਥ ਕਿਸੇ ਤਰ੍ਹਾਂ ਹੁੰਦੇ ਰਹਿਆ ਅਮਨਦਾ ਸਿੰਘ ਰਾਜਾ ਆਵੜਾ ਜਿੰਦਾਬਾਦ ਅਮਨਦਾ ਸਿੰਘ ਰਾਜਾ ਆਵੜਾ ਜਿੰਦਾਬਾਦ ਬੀ ਸਤਿ ਸ੍ਰੀ ਅਕਾਲ ਇਟਸ ਓਨਲੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ